ਮਿੱਤਰੋ, ਸਾਰੇ ਜਾਣਨਾ ਚਾਹੁੰਦੇ ਨੇ ਕਿ ਪੰਜਾਬ 'ਚ ਅੱਜ ਕਿੰਨੇ ਕੁ ਲੋਕਾਂ ਨੇ ਵੋਟ ਪਾਈ ਹੈ ਤੇ ਕਿੰਨਿਆਂ ਕੁ ਨੇ ਨਹੀਂ ਪਾਈ। ਸਾਰੇ ਇਹ ਜਾਣਨਾ ਚਾਹੁੰਦੇ ਨੇ ਕਿ ਹੁਣ ਕੌਣ ਜਿੱਤੂਗਾ ਤੇ ਕੌਣ ਹਾਰੂਗਾ। ਨਾਲੇ ਸਾਰੇ ਇਹ ਵੀ ਜਾਣਨਾ ਚਾਹੁੰਦੇ ਨੇ ਵੀ ਸਰਕਾਰ ਕੇਂਦਰ 'ਚ ਕਿਹਦੀ ਬਣੇਗੀ ਤੇ ਕਿਹਦੀ ਨਹੀਂ ਬਣੇਗੀ। ਤੇ ਆਪਾਂ ਤੁਹਾਨੂੰ ਇਹ ਸਾਰੇ ਸਵਾਲਾਂ ਦੇ ਜਵਾਬ ਦੇਣ ਲੱਗੇ ਹਾਂ। ਵੀਡੀਓ ਨੂੰ ਸ਼ੇਅਰ ਕਰੀ ਜਾਇਓ, ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਆਪਣੇ ਇਸ ਨਵੇਂ ਪੇਜ ਨੂੰ ਫੋਲੋ ਕਰ ਲਓ। ਦੇਖੋ, ਅੱਜ ਵੋਟਾਂ ਪਈਆਂ ਨੇ ਔਰ ਅੱਧੇ ਲੋਕਾਂ ਨੇ ਵੋਟ ਨਹੀਂ ਪਾਈ। ਅੱਧੇ ਤੋਂ ਭਾਵ 55% ਲੋਕਾਂ ਨੇ ਵੋਟ ਪਾਈ ਹੈ। ਮਤਲਬ ਪਿੰਡਾਂ ਵਾਲੀ ਭਾਸ਼ਾ 'ਚ ਗੱਲ ਕਰੀਏ ਤਾਂ 100 ਚੋਂ 55 ਪੈਸੇ ਵੋਟ ਪਈ ਹੈ, 45 ਪੈਸੇ ਵੋਟ ਨਹੀਂ ਪਈ। ਕਰੀਬ ਅੱਧੇ ਦੇ ਕਰੀਬ ਲੋਕਾਂ ਨੇ ਵੋਟ ਨਹੀਂ ਪਾਈ। ਤੇ ਅੱਜ ਜੇਕਰ ਠੰਡਾ ਨਾ ਹੁੰਦਾ, ਸਵੇਰੇ ਬੱਦਲਵਾਈ ਪੰਜਾਬ 'ਚ ਨਾ ਹੁੰਦੀ, ਤੇ ਸ਼ਾਇਦ ਵੋਟ ਇਸ ਤੋਂ ਵੀ ਘਟ ਸਕਦੀ ਸੀ। ਸਵੇਰੇ ਕਣੀਆਂ ਪੈਣ ਲੱਗ ਪਈਆਂ ਸੀ ਪੰਜਾਬ ਦੇ ਵਿੱਚ, ਕਈ ਜਗ੍ਹਾ ਤੇ ਬੱਦਲਵਾਈ ਹੋ ਗਈ ਸੀ, ਇਸ ਕਰਕੇ ਵੋਟ ਥੋੜੀ ਵੱਧ ਗਈ ਸੀ। ਔਰ ਕਿੱਥੇ ਕਿੰਨੀ ਵੋਟ ਪਈ ਹੈ? ਫਤਿਹਗੜ੍ਹ ਸਾਹਿਬ ਦੇ ਵਿੱਚ, ਜਿੱਥੇ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਤੋਂ ਖੜੇ ਸੀ ਔਰ ਵਿਰਸਾ ਵਲਟੋਹਾ ਸੀਗਾ ਅਕਾਲੀ ਦਲ ਵੱਲੋਂ ਔਰ ਕੁਲਬੀਰ ਜੀਰਾ ਸੀਗਾ ਕਾਂਗਰਸ ਵੱਲੋਂ, ਉਹ ਖੰਡੂਰ ਸਾਹਿਬ ਦੇ ਵਿੱਚ 55.90, ਯਾਨੀ ਕਿ 56% ਦੇ ਨੇੜੇ ਵੋਟ ਪਈ ਹੈ। ਔਰ ਫਰੀਦਕੋਟ ਦੇ ਵਿੱਚ 54.38% ਵੋਟ ਪਈ ਹੈ। ਔਰ ਇਸੇ ਤਰ੍ਹਾਂ ਬਠਿੰਡਾ 'ਚ ਸਭ ਤੋਂ ਵੱਧ ਵੋਟ ਪਈ ਹੈ ਤੇ ਅੰਮ੍ਰਿਤਸਰ 'ਚ ਸਭ ਤੋਂ ਘੱਟ ਵੋਟ ਪਈ ਹੈ। ਬਠਿੰਡਾ ਦੇ ਵਿੱਚ ਵੋਟ ਪਈ ਹੈ ਭਾਈ 60% ਦੇ ਨੇੜੇ, 49.25, ਸੌਰੀ, 59.25, 59.25, ਮਤਲਬ 60% ਦੇ ਨੇੜੇ ਵੋਟ ਬਠਿੰਡਾ ਦੇ ਵਿੱਚ ਪਈ ਹੈ। ਤੇ ਅੰਮ੍ਰਿਤਸਰ ਦੇ ਵਿੱਚ ਵੋਟ ਸਭ ਤੋਂ ਘੱਟ ਪਈ ਹੈ। ਕਿੰਨੀ ਪਈ ਹੈ? ਅੰਮ੍ਰਿਤਸਰ ਦੇ ਵਿੱਚ ਵੋਟ ਪਈ ਹੈ ਜੀ, ਮੈਂ ਤੁਹਾਨੂੰ ਅੰਮ੍ਰਿਤਸਰ 48.55, ਮਤਲਬ 48.5 ਪੁਆਇੰਟ ਜਿਹੜੀ ਅੰਮ੍ਰਿਤਸਰ ਤੇ ਵੋਟ ਪਈ ਹੈ। ਲੁਧਿਆਣਾ ਦੇ ਵਿੱਚ 52.22, ਹੁਸ਼ਿਆਰਪੁਰ ਦੇ ਵਿੱਚ 52.39, ਜਲੰਧਰ ਦੇ ਵਿੱਚ 53.66, ਇਸੇ ਤਰ੍ਹਾਂ ਫਤਿਹਗੜ੍ਹ ਸਾਹਿਬ ਦੇ ਵਿੱਚ 54.55, ਅਨੰਦਪੁਰ ਸਾਹਿਬ ਦੇ ਵਿੱਚ 55.2, ਫਰੀਦਕੋਟ ਦੇ ਵਿੱਚ 54.38 ਔਰ ਫਿਰੋਜ਼ਪੁਰ ਦੇ ਵਿੱਚ 57.68, ਸੰਗਰੂਰ ਦੇ ਵਿੱਚ ਵੀ 57.21, ਗੁਰਦਾਸਪੁਰ ਦੇ ਵਿੱਚ 58.34 ਤੇ ਪਟਿਆਲਾ ਦੇ ਵਿੱਚ 58.18 ਵੋਟ ਪਈ ਹੈ। ਸਾਰੇ ਹਲਕਿਆਂ ਦੀ ਤੁਹਾਨੂੰ ਜਾਣਕਾਰੀ ਦਿੱਤੀ ਹੈ। ਪੂਰੇ ਪੰਜਾਬ ਦੀ ਜਦੋਂ ਰਲਾ ਕੇ, ਜਿਹਨੂੰ ਕਹਿੰਦੇ ਆ ਟੋਟਲ ਕੱਢਣਾ, ਤਾਂ ਉਹ ਰੇਸ਼ੋ ਦੇ ਮੁਤਾਬਕ 55.20, ਮਤਲਬ 55% ਦੀ ਵੋਟ ਪੂਰੇ ਪੰਜਾਬ ਦੇ ਵਿੱਚ ਪਈ ਹੈ। ਔਰ ਹੁਣ ਅਗਲਾ ਸਵਾਲ ਇਹ ਆ, ਜਿੱਤੂਗਾ ਕੌਣ ਤੇ ਹਾਰੂਗਾ ਕੌਣ? ਉਹ ਤਾਂ ਇੱਕ ਪਿੰਡਾਂ ਵਾਲੀ ਭਾਸ਼ਾ 'ਚ ਦੇਸੀ ਬੀਬੀਆਂ ਕਹਿੰਦੀਆਂ ਹੁੰਦੀਆਂ, ਜਿਹਨੂੰ ਵੱਧ ਪੈ ਗਈਆਂ ਉਹਨੇ ਜਿੱਤ ਜਾਣਾ, ਜਿਹਨੂੰ ਘੱਟ ਪੈ ਗਈਆਂ ਉਹਨੇ ਹਾਰ ਜਾਣਾ। ਤੇ ਘੱਟ ਪੈਣਗੀਆਂ ਕਿਹਨੂੰ? ਜੋ ਵੋਟਾਂ ਦੇ ਅੰਕੜੇ ਦੱਸਦੇ ਨੇ, ਜਦੋਂ ਕੋਈ ਨਵੀਂ ਚੀਜ਼ ਆਉਣੀ ਹੁੰਦੀ ਹੈ ਉਦੋਂ ਵੋਟਾਂ ਵੱਧ ਪੈਂਦੀਆਂ ਹੁੰਦੀਆਂ ਨੇ। ਜਦੋਂ ਕੋਈ ਵੱਡਾ ਬਦਲਾਅ ਲਿਆਉਣਾ ਹੁੰਦਾ ਲੋਕਾਂ ਨੇ, ਉਦੋਂ ਵੋਟਾਂ ਵੱਧ ਪੈਂਦੀਆਂ ਨੇ। ਪਿਛਲਾ ਤਜਰਬਾ ਇਹ ਕਹਿੰਦਾ। ਤਾਂ ਇਹਦਾ ਮਤਲਬ ਇਹ ਹੈ ਕਿ ਸੱਤਾਧਾਰੀ ਧਿਰ ਨੂੰ ਫਾਇਦਾ ਮਿਲ ਸਕਦਾ ਹੈ ਔਰ ਕਾਂਗਰਸ ਦੂਜੇ ਨੰਬਰ ਦੇ ਉੱਪਰ ਰਹਿ ਸਕਦੀ ਹੈ। ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਇਹ ਮੁਕਾਬਲਾ ਪੰਜਾਬ ਦੇ ਵਿੱਚ ਕਿਹਾ ਜਾ ਸਕਦਾ ਹੈ। ਔਰ ਘੱਟ ਵੋਟਾਂ ਪਈਆਂ ਬਹੁਤ, ਔਰ ਜਿੱਥੇ ਵੱਧ ਵੋਟਾਂ ਪਈਆਂ ਨੇ, ਜਿਵੇਂ ਕਿ ਬਠਿੰਡਾ ਦੇ ਵਿੱਚ 60% ਦੇ ਨੇੜੇ ਵੋਟਾਂ ਪਈਆਂ ਜ਼ੋਰ ਲਾ ਕੇ, ਉੱਥੇ ਵੀ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਨੁਕਸਾਨ ਹੋਣ ਦੀ ਸੰਭਾਵਨਾ ਵੱਧ ਲੱਗਦੀ ਹੈ। ਭਾਵੇਂ ਜ਼ੋਰ ਲਾ ਕੇ ਵੋਟਾਂ ਉਹਨਾਂ ਨੇ ਵੀ ਵੱਧ ਪਵਾਈਆਂ ਨੇ, ਪਰ ਉਹਨਾਂ ਦੇ ਬਦਲਣ ਦੀ ਸੰਭਾਵਨਾ ਲੱਗਦੀ ਹੈ। ਔਰ ਖੰਡੂਰ ਸਾਹਿਬ ਦੇ ਵਿੱਚ ਹਵਾ ਜਿਹੜੀ ਆ ਉਹ ਅੰਮ੍ਰਿਤਪਾਲ ਦੇ ਪੱਖ 'ਚ ਵਗਦੀ ਰਹੀ ਹੈ, ਪਰ ਨਤੀਜਾ 4 ਤਰੀਕ ਨੂੰ ਦੱਸੇਗਾ। ਕਈ ਵਾਰੀ ਪਤਾ ਨਹੀਂ ਕਦੋਂ ਕੀ ਹੋ ਜਾਂਦਾ ਹੈ। ਫਰੀਦਕੋਟ ਦੇ ਵਿੱਚ ਮੁਕਾਬਲਾ ਜਿਹੜਾ ਕਰਮਜੀਤ ਅਨਮੋਲ ਤੇ ਅਖੀਰਲੇ ਦਿਨਾਂ 'ਚ ਸਰਬਜੀਤ ਸਿੰਘ, ਜਿਹੜੇ ਭਾਈ ਸਰਬਜੀਤ ਸਿੰਘ ਨੇ, ਉਹਨਾਂ ਦੇ ਵਿਚਾਲੇ ਬਣ ਗਿਆ ਸੀਗਾ ਤੇ ਹੰਸਰਾਜ ਹੰਸ ਮੁਕਾਬਲੇ 'ਚੋਂ ਲਗਭਗ ਬਾਹਰ ਨਜ਼ਰ ਆ ਰਹੇ ਸੀ। ਅਕਾਲੀ ਦਲ ਤੇ ਕਾਂਗਰਸ ਦੇ ਕੈਂਡੀਡੇਟ ਵੀ ਮੁਕਾਬਲੇ ਤੋਂ ਪਾਸੇ ਦੱਸੇ ਜਾ ਰਹੇ ਸੀ। ਪਰ ਲੁਧਿਆਣਾ ਦੇ ਵਿੱਚ ਰਾਜਾ ਵੜਿੰਗ ਦਾ ਪ੍ਰਭਾਵ ਕਾਫੀ ਬਣ ਗਿਆ ਸੀ। ਗੱਲਾਂ ਕਰਨ ਵਾਲੇ, ਅਨੁਮਾਨ ਲਾਉਣ ਵਾਲੇ, ਤੁੱਕੇ ਲਾਉਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਬਈ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਸੈਟਿੰਗ ਕਰ ਲਈ ਸੀ ਫਰੀਦਕੋਟ ਦੀ ਤੇ ਲੁਧਿਆਣੇ ਦੀ। ਇਹ ਤੁੱਕੇ ਲਾਏ ਜਾ ਰਹੇ ਨੇ। ਤੁੱਕੇ ਲਾਉਣ ਵਾਲੇ ਲਾਉਂਦੇ ਨੇ ਭਾਈ। ਤੁੱਕੇ ਇਹ ਨੇ ਵੀ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਨੂੰ ਜਿਤਾਉਣ ਦਾ ਤੈਅ ਹੋ ਗਿਆ ਸੀ ਤੇ ਲੁਧਿਆਣਾ ਦੇ ਵਿੱਚ ਰਾਜਾ ਵੜਿੰਗ ਨੂੰ। ਹੁਣ ਇਹ ਤੁੱਕਾ ਕਿੰਨਾ ਕੁ ਸੱਚਾ ਜਿਹੜਾ ਚਰਚਾ 'ਚ ਹੈ, ਇਹ ਤਾਂ ਲੱਗੂ 4 ਨੂੰ ਪਤਾ, ਪਰ ਤੁੱਕਾ ਹੈ। ਸਿਮਰਨਜੀਤ ਸਿੰਘ ਮਾਨ ਜਿਹੜੇ ਆ ਉਹ ਸੰਗਰੂਰ ਤੋਂ ਜਿੱਤੇ ਹੋਏ ਸੀ, ਸਾਰਿਆਂ ਨੂੰ ਪਤਾ ਹੈ। ਪਰ ਕੀ ਹੁਣ ਵੀ ਉਹ ਇਸ ਵਾਰ ਵੀ ਜਿੱਤਣਗੇ, ਇਹਦਾ ਕੋਈ ਪਤਾ ਨਹੀਂ, ਕਿਉਂਕਿ ਇਸ ਵਾਰ ਸਿਮਰਨਜੀਤ ਮਾਨ ਦੇ ਜਿੱਤਣ ਦੀ ਸੰਭਾਵਨਾ ਕਾਫੀ ਘੱਟ ਜਾਪ ਰਹੀ ਹੈ। ਪਿਛਲੀ ਵਾਰ ਜਿਹੜਾ ਸਿੱਧੂ ਮੂਸੇਵਾਲਾ ਫੈਕਟਰ ਜਿਹੜਾ ਉਹ ਉਹਦੇ ਫਾਇਦੇ 'ਚ ਕਾਫੀ ਕੰਮ ਆ ਗਿਆ ਸੀਗਾ, ਪਰ ਇਸ ਵਾਰ ਜਿਹੜਾ ਉਹ ਜਿੱਤਣ ਦੀ ਸੰਭਾਵਨਾ ਸਿਮਰਨਜੀਤ ਮਾਨ ਦੇ ਕਾਫੀ ਘੱਟ ਲੱਗ ਰਹੀ ਹੈ। ਪਰ ਇਹ ਪਤਾ ਸੱਚੀ ਗੱਲ ਤਾਂ 4 ਤਰੀਕ ਨੂੰ ਲੱਗੇਗਾ। ਹੁਣ ਅਗਲੀ ਗੱਲ ਕਿ ਬਾਕੀ ਸੀਟਾਂ ਤੇ, ਫਿਰੋਜ਼ਪੁਰ ਦੀ ਸੀਟ ਦੇ ਉੱਪਰ ਜਿਹੜਾ ਬੀਜੇਪੀ ਆ ਉਹ ਲਗਭਗ ਮੁਕਾਬਲੇ ਤੋਂ ਬਾਹਰ ਦੱਸੀ ਜਾ ਰਹੀ ਹੈ ਔਰ ਜਿਹੜਾ ਕਾਂਗਰਸ ਦਾ ਉਮੀਦਵਾਰ ਸ਼ੇਰ ਸਿੰਘ ਘੁਬਾਇਆ, ਉਹ ਕਾਫੀ ਜ਼ਿਆਦਾ ਦੂਜਿਆਂ ਦੇ ਮੁਕਾਬਲਤਨ ਵੱਧ ਪ੍ਰਭਾਵ ਆਪਣਾ ਜਮਾਉਣ 'ਚ ਕਾਮਯਾਬ ਜਾਪ ਰਿਹਾ। ਦੂਜੇ ਪਾਸੇ ਅਕਾਲੀ ਦਲ ਦਾ ਉਮੀਦਵਾਰ ਹੈ ਤੇ ਆਮ ਆਦਮੀ ਪਾਰਟੀ ਦਾ ਵੀ ਹੈ, ਪਰ ਸ਼ੇਰ ਸਿੰਘ ਘੁਬਾਇਆ ਜਿਹੜਾ ਹੈ ਉਹਦੇ ਅਸਾਰ ਵੱਧ ਜਾਪਦੇ ਨੇ। ਹੁਣ ਨਤੀਜਾ 4 ਤਰੀਕ ਨੂੰ ਦੱਸੇਗਾ, ਆਪਾਂ ਕੋਈ ਦਾਅਵਾ ਨਹੀਂ ਕਰ ਸਕਦੇ। ਪੰਜਾਬ ਦੀ ਕਿਸੇ ਸੀਟ ਦਾ ਕੋਈ ਦਾਅਵਾ ਨਹੀਂ। ਦੇਸ਼ ਭਰ 'ਚ ਸਰਕਾਰ, ਪਹਿਲਾਂ ਮੋਦੀ ਹੋਰੀ ਇਹ ਕਹਿੰਦੇ ਰਹੇ ਕਿ 400 ਪਾਰ, ਹੌਲੀ ਹੌਲੀ ਉਹਨਾਂ ਨੇ ਵੀ 400 ਪਾਰ ਦਾ ਦਾਅਵਾ ਛੱਡ ਦਿੱਤਾ ਤੇ ਇਹ ਗੱਲ ਲੱਗਦੀ ਵੀ ਇੰਜ ਰਹੀ ਆ ਵੀ 400 400 ਤੱਕ ਨਹੀਂ ਪਹੁੰਚਦੇ। ਮਤਲਬ ਜੇ ਉਹਨਾਂ ਦੀ ਸਰਕਾਰ ਬਣੀ ਵੀ ਤਾਂ ਬੜੇ ਜੋੜ ਤੋੜ ਲਾ ਕੇ ਮਸਾਂ ਬਣ ਸਕਦੀ ਹੈ, ਜੋ ਅੰਕੜੇ ਆ ਰਹੇ ਨੇ, ਜੋ ਜੋ ਰਿਪੋਰਟਾਂ ਮਿਲ ਰਹੀਆਂ ਨੇ। ਪਰ ਇਹ ਵੀ ਹੋ ਸਕਦਾ ਹੈ ਕਿ ਇਸ ਵਾਰ ਕਦੇ ਨਹੀਂ ਮੋਦੀ ਸਰਕਾਰ, ਮਤਲਬ ਸਦਾ ਵਾਸਤੇ ਉਹ ਸੀਨ ਤੋਂ ਆਊਟ ਹੋ ਜਾਣ, ਇਹ ਵੀ ਸੰਭਾਵਨਾ ਆ ਜਿਹੜੀ ਆ ਉਹ ਕਾਫੀ ਸਾਰੇ ਜਿਹੜੇ ਸਰਵੇ ਨੇ ਉਹ ਇੰਜ ਵੀ ਦੱਸ ਰਹੇ ਨੇ। ਹੱਥਾਂ ਪੈਰਾਂ ਦੀਆਂ ਸਭ ਨੂੰ ਪਈਆਂ ਹੋਈਆਂ ਨੇ, ਪਤਾ 4 ਤਰੀਕ ਨੂੰ ਲੱਗੂਗਾ। 4 ਤਰੀਕ ਨੂੰ ਭਾਈ ਆਪਣੇ ਚੈਨਲ ਤੇ ਜੁੜੇ ਰਹੋ, ਸਾਰਾ ਦਿਨ ਸਵੇਰ ਤੋਂ ਰਾਤ ਤੱਕ ਆਪਾਂ ਤੁਹਾਨੂੰ ਦਿਖਾਉਣਾ ਕਿੱਥੇ ਕੀ ਕਿਵੇਂ ਬਣ ਰਿਹਾ, ਉਹ ਤੁਹਾਨੂੰ ਪੂਰੀ ਜਾਣਕਾਰੀ ਆਪਾਂ ਦੇਣੀ ਹੈ। ਸੋ ਪੰਜਾਬ ਦੀਆਂ 13 ਸੀਟਾਂ ਪਲੱਸ ਪੂਰੇ ਭਾਰਤ ਦੀਆਂ 543 ਸੀਟਾਂ, ਵਾਰਾਣਸੀ ਤੋਂ ਚੋਣ ਲੜੀ ਹੈ ਖੁਦ ਨਰਿੰਦਰ ਮੋਦੀ ਹੋਰਾਂ ਨੇ, ਔਰ ਇੱਧਰ ਕੰਗਣਾ ਰਣੌਤ ਖੜੀ ਕੀਤੀ ਸੀ ਮੰਡੀ ਤੋਂ, ਇਸੇ ਤਰ੍ਹਾਂ ਰਾਹੁਲ ਗਾਂਧੀ, ਜਿਹੜੀ ਪ੍ਰਿਯੰਕਾ ਗਾਂਧੀ, ਇਸੇ ਤਰ੍ਹਾਂ ਵੱਡੇ ਵੱਡੇ ਦਿੱਗਜ ਅਮਿਤ ਸ਼ਾਹ ਹੋਰਾਂ ਨੇ ਤੇ ਹੋਰਾਂ ਨੇ ਚੋਣਾਂ ਲੜੀਆਂ ਨੇ। ਹੁਣ 4 ਤਰੀਕ ਨੂੰ ਪਤਾ ਲੱਗੂ। ਨਿੱਤਰੂ ਵੜੇਵੇਂ ਖਾਣੀ ਕੁੰਡੀਆਂ ਦੇ ਸਿੰਗ ਫਸ ਗਏ, ਲੋਕਾਂ ਨੇ ਵੋਟਾਂ ਮਸ਼ੀਨਾਂ 'ਚ ਬੰਦ ਕਰ ਦਿੱਤੀਆਂ ਨੇ। ਗੜਬੜ ਨਾ ਹੋਈ ਤਾਂ ਨਤੀਜੇ ਬੜੇ ਦਿਲਚਸਪ ਹੋਣਗੇ। ਗੜਬੜ ਕੁਝ ਲੋਕ ਕਹਿੰਦੇ ਨੇ ਕਿ VOTING ਮਸ਼ੀਨਾਂ 'ਚ ਹੋ ਜਾਂਦੀ ਹੈ ਤੇ ਕੁਝ ਸਪਸ਼ਟੀਕਰਨ ਇਦਾਂ ਦੇ ਆਉਂਦੇ ਨੇ ਵੀ ਨਹੀਂ ਹੁੰਦੀ। ਪਰ ਹੁਣ 4 ਤਰੀਕ ਤੱਕ ਇੰਤਜ਼ਾਰ ਆਪਾਂ ਸਾਰਿਆਂ ਨੂੰ ਕਰਨਾ ਪੈਣਾ। 4 ਤਰੀਕ ਤੱਕ ਤੁਸੀਂ ਵੇਟ ਕਰਿਓ ਤੇ 4 ਨੂੰ ਸਵੇਰ ਹੀ ਵੇਖੋ, ਕਈ ਚੈਨਲ ਇਦਾਂ ਦੇ ਹੋਣਗੇ ਜਿਹੜੇ ਬੜੀ ਤੇਜ਼ੀ ਨਾਲ ਖਬਰ ਦੇਣ ਦਾ ਦਾਅਵਾ ਕਰਨਗੇ, ਪਰ ਉਹ ਅੱਧੀਆਂ ਅਧੂਰੀਆਂ ਜਾਣਕਾਰੀਆਂ ਵੀ ਦਿੰਦੇ ਨੇ। ਕੁਝ ਚੈਨਲ ਨੇ ਜਿਹੜੇ ਪੁਖਤਾ ਜਾਣਕਾਰੀਆਂ ਦਿੰਦੇ ਨੇ, ਭਾਵੇਂ 5 ਮਿੰਟ ਲੇਟ ਦੇਣ। ਸੋ ਪੁਖਤਾ ਵਾਲਿਆਂ ਨੂੰ ਵੱਧ ਵੇਖਣਾ ਵਾਚਣਾ ਚਾਹੀਦਾ ਹੈ। ਤਾਂ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।